ਪਵਿੱਤਰ ਦਿਹਾੜਾ ਸਾਡੇ ਵਾਸਤੇ। ਔਰ ਸ਼੍ਰੀ ਰਾਮ ਜੀ ਜਿਹੜੇ ਭਗਵਾਨ ਹੈ ਉਹ ਸਾਡੇ ਸਾਰਿਆਂ ਦੇ ਗੁਰੂ। ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਅੱਜ ਸਮੂਹ ਗਿੰਦੜਬਾ ਨਿਵਾਸੀਆਂ ਨੂੰ ਮੈਂ ਵਧਾਈ ਦਿੱਤੀ ਹੈ। ਔਰ ਅਸੀਂ ਕਾਮਨਾ ਕਰਦੇ ਹਾਂ ਕਿ ਰਾਮ ਭਗਵਾਨ ਜੀ ਸਾਡੇ ਨਗਰ ਤੇ ਸਾਡੇ ਇਸ ਦੇਸ਼ ਤੇ ਇਸ ਧਰਤੀ ਮਾਂ ਤੇ ਉਹਨਾਂ ਦਾ ਆਸ਼ੀਰਵਾਦ ਬਣਿਆ ਰਹੇ। ਔਰ ਅਸੀਂ ਸਾਰੇ RAM ਭਗਤ RAM ਲੱਲਾ ਅਸੀਂ ਸਾਰੇ RAM ਜੀ ਦੀ ਮਹਿਮਾ ਦੇ ਵਿੱਚ ਉਹਨਾਂ ਦੇ ਗੁਣगान ਕਰਦੇ ਰਹੀਏ ਤੇ ਉਹਨਾਂ ਦਾ ਅਸ਼ੀਰਵਾਦ ਪ੍ਰਾਪਤ ਕਰ ਚੁੱਕੀ ਐ ਅੱਜ ਘਰ ਘਰ ਜਾ ਕੇ ਪ੍ਰਸ਼ਾਦ ਦੇ ਰੂਪ ਦੇ ਵਿੱਚ ਪੰਜ ਦੀਵੇ ਸਰੋਂ ਦਾ ਪੇਲ ਬੱਥੀਆਂ ਲੱਡੂ ਤੇ ਇੱਕ ਵਧਾਈ ਦਾ ਕਾਰਡ ਜਿਹੜਾ ਜਿਸੀਂ ਸਮੂਹ ਨਗਰ ਕੌਂਸਲ ਦੇ ਜਿਹਦੇ ਸਾਡੇ ਸਾਥੀ ਕਰਨੇ ਪ੍ਰਧਾਨ ਜੀ ਨੇ ਮਾਈਸ ਪ੍ਰਧਾਨ ਜੀ ਨੇ ਮੈਂਬਰ ਸਾਹਿਬਾਨ ਨੇ ਤੇ ਸਾਰੀ ਕਾਂਗਰਸ ਦੇ ਜਿਹੜੇ ਭਰਾ ਨੇ ਅੱਜ ਅਸੀਂ ਘਰ-ਘਰ ਜਾ ਕੇ ਜੁੜੇ ਹੋ ਪਰਸ਼ਾਦ ਦੇ ਪੰਜੀ ਦਾ ਅਸੀਂ ਅੱਜ ਦਿਨ ਦਿਹਾੜਾ ਮਨਾਇਆ ਹੈ ਅੱਜ ਲੋਕਾਂ ਨੂੰ ਘਰ-ਘਰ ਜਾ ਕੇ ਉਹਨਾਂ ਨੂੰ ਵਧਾਈ ਦਿੱਤੀ ਹੈ ਸੋ ਮੇਰਾ ਖਿਆਲ ਅੱਜ ਸਿਆਸੀ ਜਿਹੜੀਆਂ ਗੱਲਾਂ ਉਹ ਫੇਰ ਕਰ ਲਾਂਗੇ ਇਹ ਬਹੁਤ ਪਵਿੱਤਰ ਤਿਹਾੜਾ ਹੈ ਸਾਡੇ ਵਾਸਤੇ। ਔਰ ਸ਼ੀਰੀ ਰਾਮ ਜੀ ਜਿਹੜੇ ਭਗਵਾਨ ਹੈ ਉਹ ਸਾਡੇ ਸਾਰਿਆਂ ਦੇ ਗੁਰੂ। ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਯਾਦ ਕਰਦੇ ਹੋਇਆ ਅੱਜ ਸਮੂਹ ਗਿੰਦੜਬਾ ਨਿਵਾਸੀਆਂ ਨੂੰ ਮੈਂ ਵਧਾਈ ਦਿੰਦੀ ਆ। ਔਰ ਅਸੀਂ ਕਾਮਨਾ ਕਰਦੇ ਆ ਕਿ ਰਾਮ ਭਗਵਾਨ ਜੀ ਸਾਡੇ ਨਗਰ ਤੇ ਸਾਡੇ ਇਸ ਦੇਸ਼ ਤੇ ਸਤਿ ਸ਼੍ਰੀ ਅਕਾਲ ਤੇ ਉਹਨਾਂ ਦਾ ਆਸ਼ੀਰਵਾਦ ਬਣਿਆ ਰਵੇ ਔਰ ਅਸੀਂ ਸਾਰੇ RAM ਭਗਤ RAM ਲੱਲਾ ਅਸੀਂ ਸਾਰੇ RAM ਜੀ ਦੀ ਮਹਿਮਾ ਦੇ ਵਿੱਚ ਉਹਨਾਂ ਦੇ ਗੁਣ ਗਾਣ ਕਰਦੇ ਰਹੀਏ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰ ਲੀਏ ਅੱਜ ਘਰ ਘਰ ਜਾ ਕੇ ਪ੍ਰਸ਼ਾਦ ਦੇ ਰੂਪ ਦੇ ਵਿੱਚ ਪੰਜ ਦੀਵੇ ਸਰੋਂ ਦਾ ਤੇ ਬੱਥੀਆਂ ਲੱਡੂ ਤੇ ਇੱਕ ਵਧਾਈ ਦਾ ਕਾਰਡ ਜਿਹੜਾ ਅੱਜ ਅਸੀਂ ਸਮੂਹ ਨਗਰ ਕੌਂਸਲ ਦੇ ਜਿਹੜੇ ਸਾਡੇ ਸਾਥੀਕਰਮੀਆਂ ਪ੍ਰਧਾਨ ਜੀ ਨੇ ਵਾਈਸ ਪ੍ਰਧਾਨ ਜੀ ਨੇ ਮੈਂਬਰ ਸਾਹਿਬਾਨ ਨੇ ਤੇ ਸਾਰੀ ਕਾਂਗਰਸ ਦੇ ਜਿਹੜੇ ਭਰਾ ਨੇ ਅੱਜ ਅਸੀਂ ਘਰ-ਘਰ ਜਾ ਕੇ ਦੂਰ ਹੋ ਪਰਸ਼ਾਦ ਦੇ ਪੰਜੀ ਦਾ ਅਸੀਂ ਅੱਜ ਦਿਨ ਦਿਹਾੜਾ ਮਨਾਇਆ ਹੈ ਅੱਜ ਲੋਕਾਂ ਨੂੰ ਘਰ-ਘਰ ਜਾ ਕੇ ਉਹਨਾਂ ਨੂੰ ਵਧਾਈ ਦਿੱਤੀ ਹੈ ਸੋ ਮੇਰਾ ਖਿਆਲ ਅੱਜ ਸਿਆਸੀ ਜਿਹੜੀਆਂ ਗੱਲਾਂ ਉਹ ਫੇਰ ਕਰਾਂਗੇ ਇਹ ਜਿਹੜਾ ਦਿਪੂ ਦਾ ਪਹਾਰ ਉਹ ਬਹੁਤ ਪਵਿੱਤਰ ਤਿਹਾੜਾ ਹੈ ਸਾਡੇ ਵਾਸਤੇ। ਔਰ ਸ਼ੀਰੀ ਰਾਮ ਜੀ ਜਿਹੜੇ ਭਗਵਾਨ ਹੈ ਉਹ ਸਾਡੇ ਸਾਰਿਆਂ ਦੇ ਗੁਰੂ। ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਯਾਦ ਕਰਦੇ ਹੋયા ਅੱਜ ਸਮੂਹ ਗਿੱਦੜਬਾ ਨਿਵਾਸੀਆਂ ਨੂੰ ਮੈਂ ਵਧਾਈ ਦਿੰਦੀ ਆ। ਔਰ ਅਸੀਂ ਕਾਮਨਾ ਕਰਦੇ ਆ ਕਿ ਰਾਮ ਭਗਵਾਨ ਜੀ ਸਾਡੇ ਨਗਰ ਤੇ ਸਾਡੇ ਇਸ ਦੇਸ਼ ਤੇ ਸਤਿ ਸ਼੍ਰੀ ਮਾਂ ਤੇ ਉਹਨਾਂ ਦਾ ਆਸ਼ੀਰਵਾਦ ਬਣਿਆ ਰਵੇ ਔਰ ਅਸੀਂ ਸਾਰੇ RAM ਭਗਤ RAM ਲੱਲਾ ਅਸੀਂ ਸਾਰੇ RAM ਜੀ ਦੀ ਮਹਿਮਾ ਦੇ ਵਿੱਚ ਉਹਨਾਂ ਦੇ ਗੁਣगान ਕਰਦੇ ਰਹੀਏ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰ ਲਈਏ ਅੱਜ ਘਰ ਘਰ ਜਾ ਕੇ ਪ੍ਰਸ਼ਾਦ ਦੇ ਰੂਪ ਦੇ ਵਿੱਚ ਪੰਜ ਦੀਵੇ ਸਰੋਂ ਦਾ ਪੇਨ ਬੱਥੀਆਂ ਲੱਡੂ ਤੇ ਇੱਕ ਵਧਾਈ ਦਾ ਕਾਰਡ ਜਿਹੜਾ ਅੱਜ ਅਸੀਂ ਸਮੂਹ ਨਗਰ ਕੌਂਸਲ ਦੇ ਜਿਹੜੇ ਸਾਡੇ ਸਾਥੀਗੰਨੇ ਪ੍ਰਧਾਨ ਜੀ ਨੇ ਵਾਈਸ ਪ੍ਰਧਾਨ ਜੀ ਨੇ ਮੈਂਬਰ ਸਹਿਬਾਨ ਨੇ ਤੇ ਸਾਰੀ ਕਾਂਗਰਸ ਦੇ ਜਿਹੜੇ ਭਰਾ ਨੇ ਅੱਜ ਅਸੀਂ ਘਰ-ਘਰ ਜਾ ਕੇ ਦੌਰੇ ਹੋ ਪ੍ਰਸ਼ਾਦ ਦੇ ਕੇ ਪੰਜੀ ਦਾ ਅਸੀਂ ਅੱਜ ਦਿਨ ਦਿਹਾੜਾ ਮਨਾਇਆ ਹੈ ਅੱਜ ਲੋਕਾਂ ਨੂੰ ਘਰ-ਘਰ ਜਾ ਕੇ ਉਹਨਾਂ ਨੂੰ ਵਧਾਈ ਦਿੱਤੀ ਹੈ ਸੋ ਮੇਰਾ ਖਿਆਲ ਅੱਜ